ਪਿੰਡ ਧੁਲੇਤਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਦੀ ਚਾਰ ਦੀਵਾਰੀ ਨਾਲ ਛੇੜਛਾੜ ਦੇ ਮਾਮਲੇ ਵਿੱਚ ਹਾਲੇ ਤੱਕ ਕੋਈ ਕਾਰਵਾਈ ਨਾ ਹੋਣ ਕਰਕੇ ਸੰਗਤਾਂ ਵਿੱਚ ਰੋਸ ਵੱਧ ਗਿਆ ਹੈ। ਇਸ ਗੰਭੀਰ ਮਾਮਲੇ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਵੱਲੋਂ ਫਿਲੌਰ ਵਿੱਚ ਡੀਐਸਪੀ ਤੇ ਐਸਡੀਐਮ ਦਫ਼ਤਰ ਅੱਗੇ ਧਰਨੇ ਤੇ ਨਾਅਰੇਬਾਜ਼ੀ ਕੀਤੀ ਗਈ। ਧਰਨਾ ਅਗਵਾਈ ਕਰਦੇ ਬਸਪਾ ਪੰਜਾਬ ਪ੍ਰਧਾਨ ਅਵਤਾਰ ਸਿੰਘ ਨੇ ਪੁਲਿਸ ਤੇ ਲਾਪਰਵਾਹੀ ਦੇ ਦੋਸ਼ ਲਗਾਉਂਦੇ ਕਿਹਾ ਹੈ ਕਿ ਸਮਾਜ ਨੂੰ ਇਨਸਾਫ ਨਾ ਮਿਲਣ ਕਰਕੇ ਲੋਕ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਵੀ ਜੇਕਰ 10 ਸਤੰਬਰ ਨੂੰ ਪ੍ਰਸ਼ਾਸਨ ਵੱਲੋਂ ਹੱਲ ਨਾ ਕੀਤਾ ਗਿਆ ਤਾਂ 9 ਅਕਤੂਬਰ ਨੂੰ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਧਰਨੇ ਦੌਰਾਨ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਕਿ ਮੀਟਿੰਗ ਕਰਕੇ ਮਸਲਾ ਸੁਲਝਾਇਆ ਜਾਵੇਗਾ, ਜਿਸ ਦੇ ਪ੍ਰਦਰਸ਼ਨਕਾਰੀਆਂ ਨੇ ਅਸਥਾਈ ਤੌਰ ਤੇ ਧਰਨਾ ਚੁੱਕਿਆ। ਧਰਨੇ ਮੌਕੇ ਕਈ ਆਗੂ ਅਤੇ ਸੰਗਤਾਂ ਹਾਜ਼ਰ ਸਨ। ਫਿਲੌਰ ਤੋਂ ਸੰਦੀਪ ਪਟਿਆਰਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਗਦੀਸ਼ ਸਾਥੀਓ, ਖੁਸ਼ੀ ਰਾਮ ਜੀ, ਇੱਕ ਮਿੰਟ।
ਇੱਕ ਮਿੰਟ ਭਾਜੀ, ਰੋਕ ਲਓ, ਫੋਟੋ ਕਰਾ ਲਿਓ ਪਹਿਲਾਂ।
ਖੁਸ਼ੀ ਰਾਮ ਜੀ, ਆ ਮਾਈਕ।
ਤੁਹਾਡੇ ਕੋਲ ਹੀ ਆ।
ਸਾਡੇ ਸਤਿਕਾਰਯੋਗ ਸਾਥੀ ਜੋ ਲਗਾਤਾਰ ਸਵੇਰ ਤੋਂ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਏ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਤੁਸੀਂ ਸਵੇਰ ਤੋਂ ਇਸ ਧਰਨੇ ਵਿੱਚ ਸ਼ਾਮਲ ਹੋ, ਆਖਰੀ ਜਿਹੜਾ ਸੁਨੇਹਾ ਪ੍ਰਸ਼ਾਸਨ ਵੱਲੋਂ ਇਹ ਹੋਇਆ, ਮਾਨਯੋਗ ਕਰੀਮਪੁਰੀ ਸਾਹਿਬ ਜਿਨ੍ਹਾਂ ਦਾ ਲਗਾਤਾਰ ਰਾਬਤਾ ਡੀਸੀ ਸਾਹਿਬ ਨਾਲ ਚੱਲ ਰਿਹਾ ਔਰ ਐਸਡੀਐਮ ਸਾਹਿਬ ਨੇ ਹੁਣ ਫੋਨ ਤੇ ਗੱਲ ਕਰਕੇ ਇਹ ਆਸ਼ਵਾਸਨ ਦਵਾਇਆ ਕਿ ਕੱਲ ਠੀਕ 11 ਵਜੇ ਪ੍ਰਸ਼ਾਸਨ ਦੇ ਨਾਲ ਉੱਥੋਂ ਦੀ ਪੰਚਾਇਤ ਔਰ ਸਾਡੀ ਟੀਮ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ, 11 ਵਜੇ ਜਿਹੜੀ ਮੀਟਿੰਗ ਹੋਊਗੀ, ਉਹਦਾ ਫਿਰ ਕੀ ਸਿੱਟਾ ਨਿਕਲਦਾ ਤੁਹਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਵੀ ਦੇ ਦਿੱਤੀ ਜਾਊਗੀ। ਔਰ ਆਪਾਂ ਜਿਹੜੇ ਪ੍ਰਧਾਨ ਜੀ ਨੇ ਪ੍ਰੋਗਰਾਮ ਦਿੱਤੇ ਆ, ਉਹਨੂੰ ਕੰਟੀਨਿਊ ਕਰ ਰੱਖਣਾ। 20 ਤਰੀਕ ਨੂੰ ਜਿਹੜਾ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਚੱਲਣਾ ਕਾਫਲਾ। ਔਰ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਜਗਦੀਸ਼ ਸ਼ੇਰਪੁਰੀ ਜੀ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਦਿਹਾਤੀ ਦੇ, ਜਿਨ੍ਹਾਂ ਦੀ ਰਹਿਨੁਮਾਈ ਦੇ।
ਪਿੰਡ ਧੁਲੇਤੇ ਦੇ ਵਿੱਚ ਜੋ ਗੁਰੂ ਰਵਿਦਾਸ ਮੰਦਰ ਦੀ ਚਾਰ ਦੀਵਾਰੀ ਨੂੰ ਢਹਿ ਢੇਰੀ ਕੀਤਾ ਗਿਆ, ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਦੁਆਬਾ ਪੱਧਰ ਤੇ ਐਸਡੀਐਮ ਦਫ਼ਤਰ ਫਿਲੌਰ ਦੇ ਸਾਹਮਣੇ ਸਵੇਰ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ। ਦੁਆਬੇ ਦੀਆਂ ਸੰਗਤਾਂ ਨੇ ਇਸ ਦੇ ਬਾਵਜੂਦ ਵੀ ਕਿ ਪੰਜਾਬ ਹੜ੍ਹਾਂ ਦੀਆਂ ਚੁਣੌਤੀਆਂ ਨਾਲ ਜੂਝ ਰਿਹਾ ਔਰ ਬੀਐਸਪੀ ਦੀ ਲੀਡਰਸ਼ਿਪ, ਵਰਕਰ ਜ਼ਮੀਨੀ ਪੱਧਰ ਤੱਕ ਇਸ ਸੰਕਟ ਦੇ ਸਮੇਂ ਤੇ ਪੀੜਤਾਂ ਦੇ ਨਾਲ ਵਾ, ਫਿਰ ਵੀ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਜੀ ਦੇ ਸਨਮਾਨ ਚ ਬੀਐਸਪੀ ਮੈਦਾਨ 'ਚ ਇਸ ਧਰਨੇ ਪ੍ਰਦਰਸ਼ਨ 'ਚ ਅੱਜ ਫਿਲੌਰ ਵੱਡੇ ਪੱਧਰ ਤੇ ਜੋ ਸੰਗਤਾਂ ਪਹੁੰਚੀਆਂ, ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੇ ਇਸ ਧਰਨੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ 9 ਅਕਤੂਬਰ ਨੂੰ ਇਹਨਾਂ ਮੁੱਦਿਆਂ ਨੂੰ ਲੈ ਕੇ, ਧੁਲੇਤੇ ਦਾ ਮੁੱਦਾ ਜਿਹੜਾ ਹਾਲਾਂਕਿ ਪ੍ਰਸ਼ਾਸਨ ਨੇ ਮੀਟਿੰਗ ਦੇ ਵਿੱਚ ਆ ਕੇ ਗੱਲਬਾਤ ਕਰਕੇ, ਐਸਡੀਐਮ ਜਿਹੜੀ ਅੱਜ ਇੱਥੇ ਹਾਜ਼ਰ ਨਹੀਂ ਹੈ, ਉਹਨਾਂ ਨੇ ਸਾਡੇ ਨਾਲ ਗੱਲ ਕਰਕੇ ਇਹ ਭਰੋਸਾ ਦਿੱਤਾ ਵੀ ਕੱਲ ਅਸੀਂ 11 ਵਜੇ ਮੀਟਿੰਗ ਕਰਾਂਗੇ ਇਸ ਧੁਲੇਤੇ ਦੇ ਇਸ਼ੂ ਤੇ। ਤੋਂ 11 ਵਜੇ ਮੀਟਿੰਗ ਕਰਕੇ ਪ੍ਰਸ਼ਾਸਨ ਔਰ ਜਿਹੜੀ ਗੁਰੂ ਘਰ ਦੀ ਸੰਗਤ ਔਰ ਬਹੁਜਨ ਸਮਾਜ ਪਾਰਟੀ ਦੀ ਸਾਡੀ ਸਥਾਨਕ ਲੀਡਰਸ਼ਿਪ ਮੀਟਿੰਗ ਵਿੱਚ ਸ਼ਾਮਲ ਹੋ ਕੇ ਅਗਰ ਇਸ਼ੂ ਕੱਲ ਰਿਜ਼ੋਲਵ ਹੋ ਜਾਂਦਾ ਹੈ, ਸੈਟਲ ਹੋ ਜਾਂਦਾ ਹੈ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਸੈਂਟੀਮੈਂਟ ਜਿਹੜੇ ਪਬਲਿਕ ਦੇ, ਸੰਗਤਾਂ ਦੇ ਸੈਂਟੀਮੈਂਟਸ ਨੂੰ ਸਤਿਕਾਰ ਕਰਦੇ ਹੋਏ ਗੁਰੂ ਘਰ ਦੀ ਚਾਰ ਦੀਵਾਰੀ ਜਿੱਥੇ ਢਾਈ ਆ ਉੱਥੇ ਹੀ ਬਣਨੀ ਚਾਹੀਦੀ। 1 ਇੰਚ ਜ਼ਮੀਨ ਵੀ ਅਸੀਂ ਛੱਡਣੀ ਨਹੀਂ ਚਾਹੁੰਦੇ ਉੱਥੇ, ਕਿਉਂਕਿ ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਤੋ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਕਿ ਅਸੀਂ ਇਹਨੂੰ ਪੋਜ਼ਿਟਿਵ ਦਿਸ਼ਾ ਦੇ ਵਿੱਚ ਰਿਜ਼ੋਲਵ ਕਰਾਵਾਂਗੇ, ਅਸੀਂ ਵੇਟ ਕਰਾਂਗੇ, ਪਰੰਤੂ ਨਾਲ ਨਾਲ ਅਸੀਂ ਅੰਦੋਲਨ ਵੀ ਜਾਰੀ ਰੱਖਾਂਗੇ।
ਜੇ ਕੋਈ ਸਿੱਟਾ ਨਹੀਂ ਨਿਕਲਦਾ ਅਗਲਾ ਫਿਰ ਮੀਟਿੰਗ ਦਾ?
ਅਸੀਂ ਦੇਖੋ 9 ਅਕਤੂਬਰ ਨੂੰ ਪੂਰੇ ਸਟੇਟ ਦਾ ਇਕੱਠ ਅਸੀਂ ਫਿਲੌਰ ਦੇ ਵਿੱਚ ਬੁਲਾ ਲਿਆ।
ਠੀਕ।
ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀ ਨਿਰਵਾਣ ਦਿਵਸ ਤੇ ਇਸੇ ਮੁੱਦੇ ਤੇ।
Thank you.
ਔਰ ਇਹਦੇ ਨਾਲ ਨਾਲ ਅਸੀਂ 20 ਆ ਜਿਹੜੀ ਸਤੰਬਰ ਵਾ, 20 ਸਤੰਬਰ ਨੂੰ ਖੁਰਾਲਗੜ੍ਹ ਸਾਹਿਬ ਤੋਂ ਗੁਰੂ ਰਵਿਦਾਸ ਜੀ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ ਇੱਕ ਯਾਤਰਾ ਸ਼ੁਰੂ ਹੋਊਗੀ ਜਿਹੜੀ ਫਿਲੌਰ ਆ ਕੇ ਸਮਾਪਤ ਹੋਊਗੀ। ਇਸੇ ਤਰ੍ਹਾਂ ਫਿਰ 27 ਸਤੰਬਰ ਨੂੰ ਇੱਕ ਯਾਤਰਾ ਸ਼ੁਰੂ ਹੋਊਗੀ ਜਿਹੜੀ ਫਿਲੌਰ ਆ ਕੇ ਸਮਾਪਤ ਹੋਊਗੀ। ਉਸ ਤੋਂ ਬਾਅਦ ਫਿਰ 4 ਅਕਤੂਬਰ ਨੂੰ ਇੱਕ ਯਾਤਰਾ ਸ਼ੁਰੂ ਹੋਏਗੀ ਫਿਲੌਰ ਅਲੱਗ-ਅਲੱਗ ਡੈਸਟੀਨੇਸ਼ਨਾਂ ਤੋਂ। ਇਹ ਇੱਕ ਬੜਾ ਜਨਤਕ ਅੰਦੋਲਨ ਦਾ ਰੂਪ ਧਾਰਨ ਕਰੂਗਾ ਔਰ ਪੰਜਾਬ ਸਰਕਾਰ ਜਿਹੜੀ ਇਹਨੂੰ ਇਹ ਜਾਣ ਲੈਣਾ ਚਾਹੀਦਾ ਕਿ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਤੋੜ ਕੇ ਇਹਨਾਂ ਦੀ ਸਰਕਾਰ ਨਹੀਂ ਬਚ ਸਕਦੀ। ਜੇ ਆਪਣੀ ਗਲਤੀ ਨੂੰ ਸੁਧਾਰ ਲੈਣ, 52 ਰਾਜੇ ਗੁਰੂ ਸਾਹਿਬ ਦੇ ਕਦਮਾਂ 'ਚ ਆ ਕੇ ਡਿੱਗੇ ਸੀ। ਭਗਵੰਤ ਮਾਨ ਨੂੰ ਵੀ ਸਾਡਾ ਕਹਿਣਾ ਕਿ ਹੰਕਾਰ ਛੱਡੋ, ਗੁਰੂ ਰਵਿਦਾਸ ਦੇ ਕਦਮਾਂ 'ਚ ਆ ਕੇ ਡਿੱਗੋ, ਆਪਣੀ ਗਲਤੀ ਲਈ ਪਸ਼ਚਾਤਾਪ ਕਰੋ, ਸੰਗਤ ਤੋਂ ਮਾਫੀ ਮੰਗੋ, ਗੁਰੂ ਸਾਹਿਬ ਤੋਂ ਮਾਫੀ ਮੰਗੋ ਔਰ ਗੁਰੂ ਘਰ ਦੀ ਚਾਰ ਦੀਵਾਰੀ ਉਸੇ ਜਗ੍ਹਾ ਤੇ ਬਣਾਈ ਜਾਵੇ। ਬਹੁਜਨ ਸਮਾਜ ਪਾਰਟੀ ਦਾ ਇਹ ਮੁੱਦਾ। ਔਰ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਹਟਾਏ ਜਾਣ, ਨਜਾਇਜ਼ ਬ੍ਰਾਂਚਾਂ ਹਟਾਈਆਂ ਜਾਣ, ਚਾਂਗ ਵਿਛੋਈ 'ਚ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣ ਦੀ ਰਣਨੀਤੀ ਬਦਲੀ ਜਾਵੇ।
ਔਰ ਗੁਰੂ ਰਵਿਦਾਸ ਘਰਾਂ ਨੂੰ ਮਹੱਲਾ ਕਲੀਨਿਕਾਂ ਬਣਾਉਣ ਦੀ ਜਿਹੜੀ ਸਰਕਾਰ ਦੀ ਗੁਰੂ ਘਰਾਂ ਤੇ ਕਬਜ਼ੇ ਕਰਨ ਦੀ ਨੀਅਤ ਔਰ ਨੀਤੀ ਆ, ਇਹ ਬਹੁਜਨ ਸਮਾਜ ਪਾਰਟੀ, ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਕਦੀ ਬਰਦਾਸ਼ਤ ਨਹੀਂ ਕਰਨਗੀਆਂ। ਸਰਕਾਰ ਨੂੰ ਇਹਦੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ। ਔਰ ਹੜ੍ਹ ਪੀੜਤਾਂ ਦੇ ਮੁੱਦੇ ਤੇ ਜੋ ਸਰਕਾਰ ਨੇ ਕੱਲ ਪੈਕੇਜ ਐਲਾਨ ਕੀਤਾ, ਜੋ ਵੀ ਉਹਨੇ ਆਪਣੀ ਪਾਲਿਸੀ ਐਲਾਨ ਕੀਤੀ, ਬਹੁਜਨ ਸਮਾਜ ਪਾਰਟੀ ਸਰਕਾਰ ਦੀ ਪਾਲਿਸੀ ਨੂੰ ਬਿਲਕੁਲ ਰੱਦ ਕਰਦੀ ਹੈ। ਜੋ ਉਹਨੇ ਮੁਆਵਜ਼ੇ ਐਲਾਨੇ ਉਹ ਨਾਕਾਫੀ ਹੈ, ਉਹਦੇ ਤੇ ਪੁਨਰ ਵਿਚਾਰ ਕਰੇ ਔਰ ਉਹਦੇ ਵਿੱਚ ਵੀ ਕਿਰਤੀ, ਕਾਮੇ, ਮਜ਼ਦੂਰ ਬਿਲਕੁਲ ਅਣਗੌਲ ਦਿੱਤੇ ਗਏ ਆ, ਗਰੀਬ ਅਣਗੌਲ ਦਿੱਤੇ ਗਏ ਆ, ਜਿਨ੍ਹਾਂ ਦੇ ਘਰ ਟੁੱਟੇ ਅਣਗੌਲੇ ਗਏ ਆ। ਤੋਂ ਬਹੁਜਨ ਸਮਾਜ ਪਾਰਟੀ ਫਸਲਾਂ ਦਾ ਮੁਆਵਜ਼ਾ ਚਾਹੁੰਦੀ ਹੈ ਕਿ ਫਸਲਾਂ ਦਾ ਮੁਆਵਜ਼ਾ ਵੀ ਹੋਰ ਵਧਾਇਆ ਜਾਵੇ। ਕਿਰਤੀ, ਕਾਮੇ, ਮਜ਼ਦੂਰ ਜਿਨ੍ਹਾਂ ਦੇ ਘਰ ਟੁੱਟੇ ਆ ਉਹਨਾਂ ਦਾ ਮੁਆਵਜ਼ਾ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ, 1-1 ਕਰੋੜ ਰੁਪਇਆ ਔਰ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰ ਨੌਕਰੀ ਦੇਵੇ, ਇਹ ਬਹੁਜਨ ਸਮਾਜ ਪਾਰਟੀ ਦਾ ਕਹਿਣਾ। ਔਰ ਬੀਐਸਪੀ ਦੀ ਲੀਡਰਸ਼ਿਪ ਹੜ੍ਹ ਪੀੜਤਾਂ ਦੇ ਲਈ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਕਰ ਰਹੀ ਹੈ, ਨਿਰੰਤਰ ਆਪਣਾ ਸਹਿਯੋਗ ਜਾਰੀ ਰੱਖੇ।